ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜੀ ਮਸਾਲਾ ਪਨੀਰ ਜਿਹੜਾ ਮੈਂ ਘਰ ਬਣਾਇਆ ਹੈ। ਸੌਫਟਨੈਸ ਦੇਖੋ, ਔਰ ਪਨੀਰ ਅਸਲੀ ਹੈ ਜਾਂ ਨਕਲੀ, ਇਹਦੇ ਲਈ ਤੁਹਾਨੂੰ ਪਨੀਰ ਨੂੰ ਚੰਗੀ ਤਰ੍ਹਾਂ ਦਬਾਣਾ ਪਏਗਾ ਔਰ ਤੁਹਾਡੀ ਉਂਗਲੀਆਂ ਤੇ ਕਿੰਨੀ ਥੰਦਾਈ ਲੱਗਦੀ ਹੈ, ਉਸ ਤੋਂ ਪਨੀਰ ਦੀ ਕੁਆਲਿਟੀ ਦਾ ਅੰਦਾਜ਼ਾ ਲਗਾਇਆ ਜਾਂਦਾ ਹੈ। ਗੱਲ ਅਸੀਂ ਮਸਾਲਾ ਪਨੀਰ ਦੀ ਕਰੀਏ ਜਾਂ ਫਿਰ ਸਿੰਪਲ ਪਨੀਰ ਦੀ ਕਰੀਏ, ਬੜੀ ਹੀ ਆਸਾਨੀ ਨਾਲ ਮਿਲ ਜਾਂਦਾ ਹੈ। ਪਰ ਦੋ ਚੀਜ਼ਾਂ ਸਾਨੂੰ ਗਿਫਟ ਮਿਲਦੀਆਂ ਨੇ, ਪਹਿਲਾ ਕੈਮੀਕਲਸ ਖੂਬ ਸਾਰੇ ਔਰ ਦੂਸਰਾ ਖੂਬ ਸਾਰੀਆਂ ਬਿਮਾਰੀਆਂ। ਤੇ ਜੇ ਇਹਨਾਂ ਤੋਂ ਬਚਣਾ ਹੈ ਨਾ, ਸਿੰਪਲ ਹੋਮਮੇਡ ਖਾਣਾ ਸ਼ੁਰੂ ਕਰ ਦਿਓ। ਆਪ ਵੀ ਬਚੋ ਬਿਮਾਰੀਆਂ ਤੋਂ ਤੇ ਆਪਣੇ ਪਰਿਵਾਰ ਨੂੰ ਵੀ ਬਚਾਓ। ਇਹ ਦੇਖੋ ਜੀ, ਸਾਨੂੰ ਕੌਣ ਮਿਲਣ ਆਇਆ ਕਿਚਨ 'ਚ, ਸਾਡਾ ਲਾਡਲਾ ਰਾਈਫਲ। ਦੇਖ ਰਿਹਾ ਮੰਮਾ ਕਿਹਦੇ ਨਾਲ ਗੱਲਾਂ ਲੱਗੀ ਹੈ। ਦੁੱਧ ਗਰਮ ਹੋਣਾ ਸਟਾਰਟ ਹੋ ਗਿਆ। ਮਲਾਈ ਆਈ ਸੀ, ਉਹਨੂੰ ਮੈਂ ਕੜਛੀ ਦੇ ਨਾਲ ਵਿੱਚ ਹੀ ਮਿਕਸ ਕਰਤਾ, ਬਾਹਰ ਨਹੀਂ ਕੱਢਿਆ, ਕਿਉਂਕਿ ਜਿੰਨਾ ਵਧੀਆ ਫੈਟ ਹੋਏਗਾ ਦੁੱਧ ਵਿੱਚ, ਉਨਾ ਹੀ ਵਧੀਆ ਸਾਨੂੰ ਪਨੀਰ ਮਿਲੇਗਾ। ਇੱਧਰ ਅਸੀਂ ਇੱਕ ਵੱਡਾ ਚਮਚ ਲਿਆ ਜੀ ਵਾਈਟ ਵਿਨੇਗਰ ਦਾ। ਜੇ ਤੁਹਾਡੇ ਕੋਲ ਨਹੀਂ ਹੈ ਤੇ 2 ਚਮਚ ਨਿੰਬੂ ਦਾ ਰਸ ਲੈ ਸਕਦੇ ਹੋ ਤੇ ਉਸ ਤੋਂ ਡਬਲ ਪਾਣੀ ਲੈ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਹੈ। ਨਾਲ ਹੀ ਆਪਾਂ ਗੱਲ ਕਰਦੇ ਹਾਂ, ਹਲਵਾਈ ਨਾ ਸਿਰਕਾ ਪਾਉਂਦੇ ਹੈ, ਨਾ ਨਿੰਬੂ ਪਾਉਂਦੇ ਹੈ, ਉਹ ਪਾਉਂਦੇ ਹੈ ਨਿੰਬੂ ਦਾ ਸੱਤ, ਜਿਹਨੂੰ ਆਪਾਂ ਸਿਟਰਿਕ ਐਸਿਡ ਕਹਿੰਦੇ ਹਾਂ। ਉਹ ਵੀ ਇਸ ਤਰ੍ਹਾਂ ਹੀ ਪਾਣੀ 'ਚ ਘੋਲ ਕੇ ਤੇ ਗਰਮ ਗਰਮ ਦੁੱਧ ਵਿੱਚ ਪਾ ਲੈਂਦੇ ਨੇ। ਇਸ ਸਟੇਜ ਤੇ ਵੀ ਦੁੱਧ ਨੂੰ ਪੂਰਾ ਉਬਾਲਾ ਨਹੀਂ ਆਇਆ। ਫਲੇਮ ਪੂਰੀ ਤੇਜ਼ ਕੀਤੀ ਹੋਈ ਹੈ ਜੀ ਅਸੀਂ। ਤੇ ਉਸ ਤੋਂ ਬਾਅਦ ਅਸੀਂ ਪਾ ਲੈਣਾ ਬਰੀਕ ਕੱਟਿਆ ਹੋਇਆ ਪੁਦੀਨਾ। ਖੂਬ ਸਾਰਾ ਪੁਦੀਨਾ ਮੈਂ ਪਾਇਆ ਹੈ, ਤੁਸੀਂ ਆਪਣੀ ਮਰਜ਼ੀ ਦਾ ਕੁਝ ਵੀ ਪਾ ਸਕਦੇ ਹੋ। ਮੈਂ ਵੈਸੇ ਇੱਥੇ ਧਨੀਆ ਵੀ ਪਾਣਾ ਸੀ, ਪਰ ਮੇਰੇ ਕੋਲ ਨਹੀਂ ਸੀ, ਇਸ ਲਈ ਮੈਂ ਕਸੂਰੀ ਮੇਥੀ ਪਾ ਦਿੱਤੀ। ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਭੁੰਨਿਆ ਜੀਰਾ, ਅਜਵਾਇਨ ਵੀ ਤੁਸੀਂ ਪਾ ਸਕਦੇ ਹੋ। ਔਰ ਉਸ ਤੋਂ ਬਾਅਦ ਇਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ। ਤੇ ਇਹ ਦੇਖੋ ਜੀ, ਹੁਣ ਪਏ ਖੁੱਲ੍ਹ ਕੇ ਉਬਾਲੇ। ਗੈਸ ਨੂੰ ਆਪਾਂ ਕਰ ਦੇਣਾ ਬਿਲਕੁਲ ਬੰਦ। ਕੜਛੀ ਦੇ ਨਾਲ ਇਹ ਸਾਰਾ ਪਨੀਰ ਇਕੱਠਾ ਕਰਨਾ ਸ਼ੁਰੂ ਕਰ ਦੇਣਾ ਹੈ, ਜਦੋਂ ਤੱਕ ਕਿ ਥੋੜ੍ਹਾ ਜਿਹਾ ਮੱਧਮ ਠੰਡਾ ਹੋ ਜਾਏ। ਉਸ ਤੋਂ ਬਾਅਦ ਚੱਲਦੇ ਹਾਂ ਜੀ ਆਪਣੇ ਅਗਲੇ ਪ੍ਰੋਸੈਸ ਵੱਲ। ਸਾਡੇ ਘਰ 'ਚ ਪਲੇਨ ਪਨੀਰ ਨਾਲੋਂ ਵੀ ਜ਼ਿਆਦਾ ਬਣਦਾ ਹੈ ਮਸਾਲਾ ਪਨੀਰ, ਕਿਉਂਕਿ ਇਹਦੇ ਨਾਲ ਸੈਲਡਸ ਬਣਦੇ ਆ, ਬੜੇ ਵਧੀਆ ਲੱਗਦੇ ਆ। ਕੋਈ ਸਬਜ਼ੀ ਬਣਾਓ, ਉਹ ਵੀ ਬੜੀ ਸਵਾਦ ਲੱਗਦੀ ਹੈ ਔਰ ਹਾਜ਼ਮੇਦਾਰ ਹੁੰਦੀ ਹੈ। ਜੇ ਤੁਹਾਡੇ ਕੋਲ ਮਲਮਲ ਦਾ ਕੱਪੜਾ ਹੈ ਤੇ ਉਹਨੂੰ ਯੂਜ਼ ਕਰੋ, ਨਹੀਂ ਤੇ ਕੋਈ ਵੀ ਸਾਫ਼ ਸੁਥਰਾ ਪੋਣਾ ਲਓ, ਉਹਦੇ 'ਚ ਪਨੀਰ ਨੂੰ ਛਾਣ ਲਓ ਔਰ ਐਸੇ ਸਮੇਂ ਤੁਸੀਂ ਸਾਫ਼ ਸੁਥਰੇ ਪਾਣੀ ਨੂੰ ਉੱਪਰੋਂ ਦੀ ਲੰਘਾ ਦਿਓ, ਤਾਂ ਜੋ ਪਨੀਰ ਦੇ ਵਿੱਚ ਖਟਾਸ ਹੈ ਉਹ ਬਿਲਕੁਲ ਖਤਮ ਹੋ ਜਾਏ। ਔਰ ਉਸ ਤੋਂ ਬਾਅਦ ਇਹ ਵਾਲਾ ਪਾਣੀ ਸੁੱਟੋ ਨਾ, ਇਹਦੇ ਨਾਲ ਜੇ ਤੁਸੀਂ ਚਾਹੋ ਤੇ ਦਾਲ ਸਬਜ਼ੀ ਵੀ ਬਣਾ ਸਕਦੇ ਹੋ। ਸੂਪਸ ਲਈ ਇਹ ਬਹੁਤ ਅੱਛਾ ਹੈ, ਨਹੀਂ ਤੇ ਤੁਸੀਂ ਇਹਦੇ ਨਾਲ ਆਟਾ ਵੀ ਗੁੰਨ ਸਕਦੇ ਹੋ। ਹੁਣ ਇੱਥੇ ਇੱਕ ਚੀਜ਼ ਗੌਰ ਕਰਨ ਵਾਲੀ ਹੈ, ਆਪਾਂ 1 ਕਿਲੋ ਦੁੱਧ ਲਿਆ ਸੀ, ਜਿਹਦੇ ਤੋਂ ਸਾਨੂੰ ਲਗਭਗ 200 ਗ੍ਰਾਮ ਦੇ ਕੋਲ ਕੋਲ ਇੱਕਦਮ ਪਿਓਰ, ਬਿਨਾਂ ਕਿਸੇ ਮਿਲਾਵਟ ਤੋਂ, ਬਿਨਾਂ ਕਿਸੇ ਕੈਮੀਕਲ ਤੋਂ ਇੰਨਾ ਸੋਹਣਾ ਸਵਾਦ ਪਨੀਰ ਮਿਲਿਆ। ਤੇ ਸਾਡਾ ਕੀ ਐਕਸਟਰਾ ਲੱਗਿਆ? ਸਿਰਫ ਔਰ ਸਿਰਫ ਆਪਣੀ ਮਿਹਨਤ। ਤੇ ਜੇ ਆਪਾਂ ਆਪਣੀ ਫੈਮਿਲੀ ਦੇ ਲਈ ਵੀ ਇੰਨੀ ਮਿਹਨਤ ਨਹੀਂ ਕਰ ਸਕਦੇ, ਫਿਰ ਜਦੋਂ ਡਾਕਟਰਾਂ ਦੇ ਲੈ ਲੈ ਕੇ ਭੱਜੀਦਾ, ਉਦੋਂ ਕੀ ਕਰਦੇ ਹਾਂ ਫਿਰ ਅਸੀਂ? ਉਦੋਂ ਫਿਰ ਆਪਾਂ ਕੰਮਾਂ ਤੋਂ ਵੀ ਛੁੱਟੀਆਂ ਲੈ ਲਈਦੀਆਂ ਨੇ ਤੇ ਫਿਰ ਬਾਕੀ ਦੇ ਵੀ ਕੰਮ ਕਰ ਲਈਦੇ ਹੈ। ਕੈਂਸਰ ਵਰਗੀ ਨਾਮੁਰਾਦ ਬਿਮਾਰੀ ਇੰਨੀ ਫੈਲ ਚੁੱਕੀ ਹੈ, ਇਹਨਾਂ ਡਿਸੀਜ਼ਿਸ ਦੇ ਕੋਈ ਹੋਰ ਜ਼ਿੰਮੇਵਾਰ ਨਹੀਂ ਹੈ, ਆਪਾਂ ਖੁਦ ਹਾਂ।
ਨਾ ਖਾਓ ਬਾਹਰ ਦੀਆਂ ਚੀਜ਼ਾਂ, ਨਾ ਉਹਨਾਂ ਨੂੰ ਪ੍ਰਮੋਟ ਕਰੋ, ਕਿਉਂਕਿ ਜਦੋਂ ਲੋਕਾਂ ਨੂੰ ਪਤਾ ਹੈ ਅਸੀਂ ਅਸਲੀ ਵੇਚੀਏ ਜਾਂ ਨਕਲੀ, ਵਿਕ ਤੇ ਸਾਡਾ ਜਾਣਾ ਹੀ ਹੈ। ਇਸੇ ਕਰਕੇ ਉਹਨਾਂ ਲੋਕਾਂ ਦੇ ਹੌਸਲੇ ਵਧੀ ਜਾ ਰਹੇ ਨੇ, ਚੀਜ਼ਾਂ ਦੀ ਸਪਲਾਈ ਵਧਾਈ ਜਾ ਰਹੇ ਨੇ। ਫਿਰ ਕੀ ਫਰਕ ਪੈਂਦਾ ਹੈ ਕਿਸੇ ਕੈਮੀਕਲ ਤੋਂ ਬਣਿਆ ਹੈ ਜਾਂ ਫਿਰ ਪੋਇਜ਼ਨ ਤੋਂ? ਇਹ ਪ੍ਰੋਮਿਸ ਆਪਾਂ ਆਪਣੇ ਆਪ ਨੂੰ ਕਰੀਏ, ਨਾ ਕਿ ਕਿਸੇ ਹੋਰ ਨੂੰ, ਕਿ ਆਪਾਂ ਬਾਹਰ ਦੀਆਂ ਚੀਜ਼ਾਂ ਦਾ ਬਾਈਕਾਟ ਕਰੀਏ। ਜ਼ਰੂਰੀ ਨਹੀਂ ਹੈ ਕਿ ਤੁਸੀਂ ਜਿਮ ਜਾ ਕੇ ਹੀ ਹੈਲਦੀ ਰਹਿਣਾ ਹੈ। ਤੁਸੀਂ ਘਰ ਦੀਆਂ ਸ਼ੁੱਧ ਚੀਜ਼ਾਂ ਖਵਾ ਕੇ ਵੀ ਆਪਣੇ ਘਰਦਿਆਂ ਨੂੰ ਤੰਦਰੁਸਤੀ ਵੱਲ ਲੈ ਕੇ ਜਾ ਸਕਦੇ ਹੋ। ਤੇ ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਦੇ ਵਿੱਚ ਕੁਝ ਵੀ ਚੰਗਾ ਲੱਗਿਆ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਜੇ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੈ, ਖੂਬ ਸਾਰਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਤੁਸੀਂ ਹੈਲਦੀ ਦੇਖਣਾ ਚਾਹੁੰਦੇ ਹੋ। ਤੁਸੀਂ ਅੱਜ ਦੀ ਇਹ ਰੈਸਿਪੀ ਕਦੋਂ ਟਰਾਈ ਕਰ ਰਹੇ ਹੋ ਔਰ ਕਿਹੜੇ-ਕਿਹੜੇ ਸ਼ਹਿਰ ਤੋਂ ਤੁਸੀਂ ਮੇਰੀਆਂ ਰੈਸਿਪੀਜ਼ ਨੂੰ ਦੇਖਦੇ ਹੋ, ਜ਼ਰੂਰ ਦੱਸਿਆ ਕਰੋ ਔਰ ਦੇਖਦੇ ਰਹੋ Super Moms Recipes। ਮਿਲਦੇ ਹਾਂ ਅਗਲੀ ਵੀਡੀਓ ਵਿੱਚ।